ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ ਅੱਜ ਤੁਹਾਡੇ ਵਾਸਤੇ ਇੱਕ ਅਪਡੇਟ ਲੈ ਕੇ ਆਇਆ ਮੈਂ, ਪੰਜਾਬ ਪੁਲਿਸ ਭਰਤੀ ਦੀ ਫਿਜ਼ੀਕਲ ਅਪਡੇਟ। ਅੱਜ ਮੈਨੂੰ ਸਾਰੇ ਦਿਨ ਦੇ ਵਿੱਚ ਘੱਟੋ ਘੱਟ 10 ਤੋਂ 12 ਕੈਂਡੀਡੇਟਾਂ ਦੇ ਫੋਨ ਆਏ ਆਪਣਿਆਂ ਦੇ, ਜਿਨ੍ਹਾਂ ਨੇ ਫਿਜ਼ੀਕਲ ਟਰਾਇਲ ਬਾਰੇ ਆਪਦਾ ਰਿਵਿਊ ਦਿੱਤਾ ਗਾ। ਠੀਕ ਹੈ ਜੀ। ਅਤੇ ਉਹਨਾਂ ਦੇ ਵਿੱਚੋਂ ਚਾਰ ਲੜਕੀਆਂ ਦਾ ਰਿਵਿਊ ਆਇਆ ਅਤੇ ਬਾਕੀ ਲੜਕਿਆਂ ਦਾ ਰਿਵਿਊ ਆਇਆ ਹੈਗਾ। ਠੀਕ ਹੈ ਜੀ। ਕਿਸ ਤਰ੍ਹਾਂ ਫਿਜ਼ੀਕਲ ਟਰਾਇਲ ਹੋਇਆ, ਕੀ ਸਾਰਾ ਪ੍ਰੋਸੈਸ ਸੀ, ਕਿੰਨੇ ਬੱਚੇ ਕਲੀਅਰ ਕਰ ਰਹੇ ਹੈ, ਕਿੰਨੇ ਕਿੰਨੇ ਦਾ ਗਰੁੱਪ ਹੈ, ਸਾਰਾ ਕੁਝ ਤੁਹਾਨੂੰ ਇਹ ਵੀਡੀਓ ਦੇ ਵਿੱਚ ਦੱਸਾਂਗੇ। ਬਾਕੀ ਰਾਜੇ ਜੇਕਰ ਤੁਸੀਂ ਪੰਜਾਬ ਦੀ ਜਿਹੜੀ 10,000 ਪੁਲਿਸ ਦੀ ਭਰਤੀ ਆ ਰਹੀ ਹੈ, ਉਹਦੀ ਤਿਆਰੀ ਜ਼ੀਰੋ ਲੈਵਲ ਤੋਂ ਕਰਨੀ ਹੈ, ਬਿਲਕੁਲ ਨਵੇਂ ਸਿਰੇ ਤੋਂ ਕਰਨੀ ਹੈ, ਤਾਂ ਉਹਦੇ ਵਾਸਤੇ ਤੁਹਾਨੂੰ ਮੈਂ ਐਂਡ 'ਤੇ ਦੱਸੂੰਗਾ ਵੀਡੀਓ ਦੇ ਵਿੱਚ। ਉਸ ਤੋਂ ਪਹਿਲਾਂ ਆਪਾਂ ਇਹਦੇ ਬਾਰੇ ਗੱਲ ਕਰ ਲਈਏ। ਠੀਕ ਹੈ ਜੀ। ਇੱਕ ਗਰੁੱਪ ਦੇ ਵਿੱਚ ਕੁੱਲ ਕਿੰਨੇ ਬੱਚੇ ਸਨ, ਇਹਦੇ ਬਾਰੇ, ਕਿੰਨੇ ਪਰਸੈਂਟ ਪਾਸ ਹੋ ਰਹੇ ਨੇ, ਕਿਹੋ ਜਿਹਾ ਸਾਰਾ ਮਾਹੌਲ ਹੈ, ਇਹਦੇ ਬਾਰੇ ਗੱਲ ਕਰਾਂਗੇ ਜੀ। ਦੇਖੋ, ਤੁਹਾਨੂੰ ਪਤਾ ਕਿ ਫਿਜ਼ੀਕਲ ਟਰਾਇਲ ਰਾਜੇ ਸ਼ੁਰੂ ਹੋ ਚੁੱਕੇ ਆ ਸਾਰੇ ਕੈਂਡੀਡੇਟਾਂ ਦੇ। ਬਹੁਤ ਸਾਰੇ ਕੈਂਡੀਡੇਟ ਕੀ ਹੋਏ, ਫੱਟੜ ਵੀ ਹੋਏ ਬੈਠੇ ਆ ਵਿੱਚ। ਕੋਈ ਬੱਚਾ ਕਹਿੰਦਾ ਜੀ ਮੇਰੀ ਲੱਤ ਦਾ ਐਕਸੀਡੈਂਟ ਹੋ ਗਿਆ, ਕੋਈ ਬੱਚਾ ਕਹਿੰਦਾ ਜੀ ਮੇਰੇ ਪੇਟ ਦੇ ਵਿੱਚ ਪੱਥਰੀ ਦਾ ਦਰਦ ਹੈਗਾ, ਕੋਈ ਬੱਚਾ ਕਿਸੇ ਦੀ ਕੀ ਮਜਬੂਰੀ ਹੈ, ਕੋਈ ਕਿਸੇ ਨੂੰ ਪੀਲੀਆ ਹੋਇਆ ਪਿਆ, ਕਿਸੇ ਬੱਚੇ ਨੂੰ ਕੀ ਪ੍ਰੋਬਲਮ ਆ, ਅਲੱਗ-ਅਲੱਗ ਪ੍ਰੋਬਲਮ ਲਈ ਬੈਠੇ ਆ ਬੱਚੇ। ਪਰ ਇਸ ਵਾਰ ਇਹਨਾਂ ਨੇ ਕਿਸੇ ਵੀ ਬੱਚੇ ਦਾ ਜਿਹੜਾ ਚੇਂਜ ਨਹੀਂ ਕੀਤਾ ਹੈਗਾ ਸ਼ਡਿਊਲ। ਜਿਵੇਂ ਪਿਛਲੀ ਵਾਰ ਇਹਨੇ ਚੇਂਜ ਕਰਤਾ ਸੀ, ਇਸ ਵਾਰ ਕਿਸੇ ਬੱਚੇ ਦਾ ਵੀ ਇਹਨਾਂ ਨੇ ਚੇਂਜ ਨਹੀਂ ਕੀਤਾ ਹੈਗਾ। ਠੀਕ ਹੈ ਜੀ। ਤਾਂ ਕਰਕੇ ਇਸ ਚੀਜ਼ ਕਰਕੇ ਵੀ ਕਾਫੀ ਐਂ ਸਮਝ ਲਓ ਕਿ ਜੇ 100 ਬੱਚੇ ਜਾ ਰਹੇ ਆ, 100 ਬੱਚਿਆਂ ਦੇ ਵਿੱਚੋਂ ਘੱਟੋ ਘੱਟ ਪੰਜ ਬੱਚਿਆਂ ਤਾਂ ਆਹ ਪ੍ਰੋਬਲਮ ਕਰਕੇ ਹੀ ਨਹੀਂ ਜਾ ਰਹੇ, ਕੋਈ ਨਾ ਕੋਈ ਹਰੇਕ ਬੱਚੇ ਨੂੰ ਪ੍ਰੋਬਲਮ ਆਈ ਹੋਈ ਹੈਗੀ। ਤਾਂ ਰਾਜੇ ਇੱਕ ਗਰੁੱਪ ਦੇ ਵਿੱਚ ਟੋਟਲ 30 ਬੱਚੇ ਭਜਾਏ ਜਾ ਰਹੇ ਆ। 30 ਬੱਚੇ ਇੱਕ ਮਤਲਬ ਗਰੁੱਪ ਦੇ ਵਿੱਚ ਨੇ ਜਿਹੜੇ ਸ਼ੁਰੂ ਕਰ ਰਹੇ ਨੇ ਸਾਰਾ ਕੁਛ। ਠੀਕ ਹੈ ਜੀ। 30 ਲੜਕੀਆਂ ਦਾ ਗਰੁੱਪ ਆ, 30 ਬੁਆਏਜ਼ ਦਾ ਗਰੁੱਪ ਹੈਗਾ। ਠੀਕ ਹੈ, ਦੋਨੇ ਪਾਸੇ 30 30 ਦੇ ਗਰੁੱਪ ਹੈਗੇ। ਦੂਸਰੀ ਗੱਲ, ਜੇ ਆਪਾਂ ਗਰਲਸ ਦੀ ਗੱਲ ਕਰੀਏ ਸਭ ਤੋਂ ਪਹਿਲਾਂ, ਤਾਂ ਅੱਜ ਮੈਨੂੰ ਜਿਹੜੇ ਬੱਚਿਆਂ ਦੇ ਫੋਨ ਆਇਆ, ਉਹ ਬੱਚਿਆਂ ਕਹਿੰਦੇ ਜੀ 30 ਦੇ ਵਿੱਚੋਂ ਕਿਸੇ ਗਰੁੱਪ ਦੇ ਵਿੱਚੋਂ ਤਾਂ ਦੋ ਲੜਕੀਆਂ ਟਰਾਇਲ ਕਲੀਅਰ ਕਰ ਰਹੀਆਂ ਨੇ, ਕਿਸੇ ਗਰੁੱਪ ਦੇ ਵਿੱਚੋਂ ਪੰਜ ਲੜਕੀਆਂ ਕਲੀਅਰ ਕਰ ਰਹੀਆਂ ਨੇ। ਠੀਕ ਹੈ ਜੀ। ਅਤੇ ਇੱਕ ਗਰੁੱਪ ਦੇ ਵਿੱਚੋਂ 10 ਬੱਚਿਆਂ ਨੇ ਕਲੀਅਰ ਕੀਤਾ ਗਾ। ਠੀਕ ਹੈ ਜੀ। ਅਤੇ ਇੱਕ ਗਰੁੱਪ ਦੇ ਵਿੱਚ ਜਿਹੜਾ ਬੱਚੀ ਨੇ ਦੱਸਿਆ ਹੈਗਾ, ਤਿੰਨ ਬੱਚਿਆਂ ਨੇ ਕਲੀਅਰ ਕੀਤਾ ਗਾ। ਜੇਕਰ ਆਪਾਂ ਮੋਟੀ ਮੋਟੀ ਐਵਰੇਜ ਲਾ ਕੇ ਚੱਲੀਏ ਤਾਂ ਰਾਜੇ ਕੁੜੀਆਂ ਦੀ ਐਵਰੇਜ ਕਾਫੀ ਜ਼ਿਆਦਾ, ਮਤਲਬ ਐਂ ਸਮਝ ਲਓ ਕਿ ਮਾੜਾ ਉਹ ਹੈਗਾ, ਕੋਈ ਬਾਹਲੇ ਵਧੀਆ ਮਤਲਬ ਰਿਜ਼ਲਟ ਨਹੀਂ ਆ ਰਿਹਾ ਫਿਜ਼ੀਕਲ ਦਾ। ਜੇਕਰ ਆਪਾਂ ਦੇਖੀਏ ਜੀ 120 ਬੱਚਿਆਂ ਦੇ ਵਿੱਚੋਂ, ਠੀਕ ਹੈ ਜੀ, 120 ਬੱਚਿਆਂ ਦੇ ਵਿੱਚੋਂ 15, 16, 17, 18, 19, 20, ਤਾਂ 20 ਬੱਚੇ ਟਰਾਇਲ ਕੱਢ ਰਹੇ ਆ ਰਾਜੇ। 120 ਲੜਕੀਆਂ ਦੇ ਵਿੱਚੋਂ 20 ਬੱਚੀਆਂ ਰਾਜੇ ਟਰਾਇਲ ਕੱਢ ਰਹੀਆਂ ਹੈਗੀਆਂ। ਠੀਕ ਹੈ ਜੀ। ਤਾਂ ਇਹ ਚੀਜ਼ ਥੋੜ੍ਹੀ ਤੁਹਾਨੂੰ ਪਤਾ ਹੈਗਾ ਕਿ ਉਹ ਜਚ ਨਹੀਂ ਰਹੀ। ਠੀਕ ਹੈ ਜੀ। ਇਸ ਹਿਸਾਬ ਦੇ ਜੇਕਰ ਪਰਸੈਂਟੇਜ ਕੱਢ ਕੇ ਦੇਖੀਏ ਤਾਂ ਜੀ ਪਰਸੈਂਟੇਜ ਹੀ ਬਹੁਤ ਘੱਟ ਨਿਕਲ ਕੇ ਆ ਰਹੀ ਹੈਗੀ।
ਠੀਕ ਹੈ ਜੀ। ਪਰਸੈਂਟੇਜ ਵੀ 15 ਦੇ ਲਗਭਗ ਆ ਰਹੀ ਹੈਗੀ ਲੜਕੀਆਂ ਦੀ, ਠੀਕ ਹੈ। ਤਾਂ ਕਰਕੇ ਮੈਂ ਕਹਿ ਰਿਹਾ ਕਿ ਜਿਹੜੇ ਬੱਚਿਆਂ ਦੀ ਭਾਈ ਤਿਆਰੀ ਹੈਗੀ ਹੈਗੀ, ਤਾਂ ਆਪਦਾ ਪੂਰਾ ਸੋਚ ਸਮਝ ਕੇ, ਰੈਸਟ ਕਰਕੇ ਆਪਦਾ ਬਚੋ, ਠੀਕ ਹੈ ਜੀ, ਸੱਟ ਫੇਟ ਤੋਂ, ਫੇਰ ਹੀ ਫਾਇਦਾ ਗਾ। ਮੌਕੇ 'ਤੇ ਆ ਕੇ ਤੁਸੀਂ ਸਾਰੀ ਕੀਤੀ ਕਰਾਈ ਮਿਹਨਤ ਪਾਣੀ 'ਚ ਨਾ ਪਾ ਲਓ, ਠੀਕ ਹੈ ਜੀ। ਕਹਿਣ ਦਾ ਮਤਲਬ ਕਿ 15 ਤੋਂ 16% ਲੜਕੀਆਂ ਦਾ ਰਿਜ਼ਲਟ ਹੈਗਾ 120 ਦੇ ਵਿੱਚੋਂ ਜੇਕਰ ਦੇਖੀਏ ਆਪਾਂ, ਬਹੁਤ ਮਾੜਾ ਰਿਜ਼ਲਟ ਆ ਭਾਈ, ਠੀਕ ਹੈ। ਅਤੇ ਮੈਂ ਤੁਹਾਨੂੰ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਗਾ, ਮੈਂ ਇੱਕ ਵੀਡੀਓ ਬਣਾਈ ਸੀ, ਜੇਕਰ ਕਿਸੇ ਲੜਕੀ ਦੇ 5-5 ਨੰਬਰ, 4-4 ਨੰਬਰ, 2-2 ਨੰਬਰ ਕਿਸੇ ਬੱਚੀ ਦੇ ਘਟਦੇ ਆ, ਜਿਹਦੋਂ ਫਿਜ਼ੀਕਲ ਵਾਸਤੇ ਨਾਂ ਨਹੀਂ ਆਇਆ, ਤਾਂ ਭਾਈ ਉਹਨਾਂ ਦੇ ਫੁੱਲ ਚਾਂਸ ਨੇ ਲਿਸਟ ਦੇ ਵਿੱਚ ਨਾਮ ਆਉਣ ਦੇ ਦੁਬਾਰੇ, ਠੀਕ ਹੈ ਜੀ। ਇਹ ਗੱਲ ਯਾਦ ਰੱਖ ਲਿਓ, ਠੀਕ ਹੈ। ਦੂਜੀ ਗੱਲ ਰਾਜੇ ਮੈਂ ਤੁਹਾਨੂੰ ਦੱਸਦਾ ਕਿ ਲੜਕਿਆਂ ਦਾ ਕੀ ਪ੍ਰੋਸੈਸ ਆ। ਲੜਕਿਆਂ ਦਾ ਰਾਜੇ ਫਿਜ਼ੀਕਲ ਟਰਾਇਲ ਕਾਫੀ ਹੱਦ ਤੱਕ ਠੀਕ ਹੈਗਾ। ਜੇਕਰ 30 ਬੱਚੇ ਆ ਰਾਜੇ, 30 ਬੱਚਿਆਂ ਦੇ ਵਿੱਚੋਂ 18 ਬੱਚੇ, ਕਿਸੇ 'ਚੋਂ 15 ਬੱਚੇ, ਕਿਸੇ 'ਚੋਂ 19 ਬੱਚੇ ਆ ਜਿਹੜੇ ਉਹ ਫਿਜ਼ੀਕਲ ਟਰਾਇਲ ਆ ਜਿਹੜੇ ਉਹ ਕੱਢ ਰਹੇ ਹੈਗੇ, ਠੀਕ ਹੈ ਜੀ। ਜੇਕਰ ਆਪਾਂ ਲੜਕਿਆਂ ਦੀ ਪਰਸੈਂਟੇਜ ਕੱਢ ਕੇ ਦੇਖੀਏ, 120 ਬੱਚਿਆਂ ਦੇ ਵਿੱਚੋਂ ਰਾਜੇ ਐਵਰੇਜ ਮੰਨ ਕੇ ਚੱਲੀਏ ਜੇਕਰ ਆਪਾਂ, ਠੀਕ ਹੈ ਜੀ, ਚਾਰ ਗਰੁੱਪਾਂ ਦੇ ਵਿੱਚ ਵੰਡ ਕੇ ਦੇਖੀਏ ਤਾਂ ਇੱਕ 'ਚੋਂ ਇੱਕ ਬੱਚੇ ਨੇ 18 ਕਹੇ ਸੀ, ਇੱਕ ਬੱਚੇ ਨੇ 19 ਕਹੇ ਸੀ, ਇੱਕ ਬੱਚੇ ਨੇ 15 ਕਹੇ ਸੀ, ਇੱਕ ਬੱਚੇ ਨੇ ਮੈਨੂੰ ਦੱਸਿਆ ਸੀ 21। ਤਾਂ 73 ਬੱਚੇ ਟਰਾਇਲ ਕੱਢ ਰਹੇ ਨੇ, ਠੀਕ ਹੈ ਜੀ। ਜੇਕਰ ਆਪਾਂ ਚਲੋ 5 ਆ 6 ਹੋ ਗਿਆ, ਠੀਕ ਹੈ। ਜੇ ਹੁਣ ਆਪਾਂ ਇਹਦੀ ਪਰਸੈਂਟੇਜ ਕੱਢ ਕੇ ਦੇਖੀਏ ਰਾਜੇ, ਪਰਸੈਂਟੇਜ ਤੋਂ ਪਤਾ ਲੱਗ ਜਾਂਦਾ ਹੁੰਦਾ ਗਾ ਕਿ ਕੀ ਪ੍ਰੋਸੈਸ ਚੱਲ ਰਿਹਾ ਹੈਗਾ, ਠੀਕ ਹੈ ਜੀ। ਤਾਂ ਆਪਾਂ ਤਾਂ ਕਰਕੇ ਪਰਸੈਂਟੇਜ ਤੋਂ ਤੁਹਾਨੂੰ ਦੱਸ ਰਹੇ ਹੈਗੇ। ਤਾਂ ਲੜਕਿਆਂ ਦਾ ਟਰਾਇਲ ਰਾਜੇ ਕੱਢ ਰਿਹਾ, 60% ਬੱਚੇ ਟਰਾਇਲ ਕੱਢ ਰਹੇ 100 ਦੇ ਵਿੱਚੋਂ। ਇੱਕ ਪਾਸੇ 100%, 60% ਦਾ ਰਿਜ਼ਲਟ ਹੈ, ਇੱਕ ਪਾਸੇ 15% ਦਾ ਰਿਜ਼ਲਟ ਹੈਗਾ, ਠੀਕ ਹੈ। ਹਜੇ ਮੇਰੀ ਗੱਲ ਧਿਆਨ ਨਾਲ ਸੁਣ ਲਓ, ਜਿਹੜੀਆਂ ਲੜਕੀਆਂ ਨੇ ਨੰਬਰ ਨਾਮ ਲਿਸਟ ਦੇ ਵਿੱਚ ਨਹੀਂ ਆਇਆ, ਤਾਂ ਆਪਦੀ ਤਿਆਰੀ ਭਾਈ ਸ਼ੁਰੂ ਕਰ ਦਿਓ, ਠੀਕ ਹੈ। ਪਿਛਲੀ ਵਾਰ ਵੀ ਮੈਂ ਤੁਹਾਨੂੰ ਕਿਹਾ ਸੀ ਤਿਆਰੀ ਸ਼ੁਰੂ ਕਰ ਦਿਓ, ਤੁਹਾਡੀ ਲਿਸਟ ਪਿਛਲੀ ਵਾਰ ਤੁਹਾਨੂੰ ਮੈਂ ਦੱਸਿਆ ਸੀ ਆ ਗਈ ਸੀਗੀ, ਠੀਕ ਹੈ। ਅਤੇ ਇਸ ਵਾਰ ਵੀ ਤੁਹਾਡੀ ਲਿਸਟ 100% ਆਊਗੀ ਹੀ ਆਊਗੀ। ਅਤੇ ਬਾਅਦ ਵਿੱਚ ਮਾੜੀ ਮੋਟੀ ਤਿਆਰੀ ਲਾ ਲਓਗੇ ਤੁਸੀਂ, ਕੋਈ ਘਸ ਤਾਂ ਜਾਣ ਨਹੀਂ ਲੱਗਿਆ ਕੋਈ ਬੱਚਾ, ਹੈ ਨਾ, ਕਿ ਘਸ ਜੂਗਾ ਜੀ, ਅਸੀਂ 5 ਫੁੱਟ 10 ਇੰਚ ਕੱਦ ਆ ਸਾਡਾ, 5 ਫੁੱਟ 9 ਇੰਚ ਉਹ 5 ਇੰਚ ਰਹਿ ਜਾਊਗਾ, ਘਸਣ ਤਾਂ ਲੱਗੇ ਨਹੀਂ, ਠੀਕ ਹੈ। ਆਪਦੇ ਘੰਟਾ 2 ਘੰਟੇ ਪ੍ਰੈਕਟਿਸ ਸ਼ੁਰੂ ਕਰ ਦਿਓ, ਮੁੜ ਕੇ ਬਾਅਦ ਵਿੱਚ ਜੇ ਤੁਹਾਡੇ ਘੱਟ ਨੰਬਰ ਵਿੱਚ ਤੁਹਾਡਾ ਫਾਇਦਾ ਹੋ ਜਾਊਗਾ, ਲੜਕੀਆਂ ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਜੀ। ਅਤੇ ਧੰਨਵਾਦ ਮੇਰੇ ਦੋਸਤੋ, ਜਿਉਂਦੇ ਵੱਸਦੇ ਰਹੋ। ਬਾਕੀ ਜੇਕਰ ਤੁਸੀਂ ਚਾਹੁੰਦੇ ਹੋ ਕਿ ਮੈਂ ਡੇਲੀ ਤੁਹਾਨੂੰ ਇਹ ਅਪਡੇਟ ਦਿੰਦਾ ਰਹਾਂ, ਤਾਂ ਤੁਸੀਂ ਕਮੈਂਟ ਜ਼ਰੂਰ ਕਰਿਓ, ਜਿਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਡਿਟੇਲ ਦੱਸ ਦਿਆ ਕਰਾਂਗੇ ਕਿਵੇਂ ਕਿਵੇਂ ਬੱਚੇ ਦਾ ਰਿਵਿਊ ਆ। ਬਾਕੀ ਰਾਜੇ ਜੇ ਕੋਈ ਬੱਚਾ ਆਪਣੀ ਵੀਡੀਓ ਸੁਣਦਾ ਗਾ, ਜਿਹੜਾ ਬੱਚਾ ਕੋਈ ਵੀ ਫਿਜ਼ੀਕਲ ਟਰਾਇਲ ਦੇ ਕੇ ਆਉਂਦਾ ਗਾ, ਤਾਂ ਉਹ ਮੈਨੂੰ ਆਹ ਨੰਬਰ 'ਤੇ ਕਾਲ ਕਰ ਸਕਦਾ ਗਾ, 78148 85915। ਉਹ ਮੈਨੂੰ ਬੱਚਾ ਆਪਦਾ ਰਿਵਿਊ ਦੇ ਸਕਦਾ ਕਿ ਭਾਈ ਕਿਵੇਂ ਦਾ ਅੱਜ ਮਾਹੌਲ ਰਿਹਾ ਪੇਪਰ ਦੇ ਵਿੱਚ। ਅੱਜ ਬੱਚਿਆਂ ਦੇ ਫੋਨ ਅੱਗੇ ਨੂੰ ਕਾਫੀ ਫੋਨ ਆ ਜਾਂਦੇ ਸੀ ਪਿਛਲੀ ਵਾਰ, ਇਸ ਵਾਰ ਫੋਨ ਘੱਟ ਆਏ ਕਿਉਂਕਿ ਬੱਚਿਆਂ ਨੂੰ ਕਿਹਾ ਨਹੀਂ ਸੀਗਾ ਕਿ ਪਲੀਜ਼ ਕਿ ਮਤਲਬ ਬੱਚਿਓ ਕਾਲ ਕਰ ਲਿਓ, ਠੀਕ ਹੈ। ਜੇਕਰ ਕੋਈ ਬੱਚਾ ਪੇਪਰ ਦੇ ਕੇ ਆਉਂਦਾ, ਉਹਦਾ ਰਿਵਿਊ, ਵੱਧ ਤੋਂ ਵੱਧ ਜਿੰਨੇ ਬੱਚੇ ਰਿਵਿਊ ਦੇਵੋਗੇ ਉਨੀ ਆਪਾਂ ਨੂੰ ਫਾਇਦਾ ਹੈਗਾ, ਆਪਾਂ ਨੂੰ ਪਤਾ ਲੱਗਦਾ ਰਹੂਗਾ ਅਤੇ ਉਹੀ ਆਪਾਂ ਨੌਲੇਜ ਜਾਣਕਾਰੀ ਜਿਹੜੀ ਬੱਚਿਆਂ ਤੱਕ ਸਾਂਝੀ ਕਰਦੇ ਰਹਾਂਗੇ।
ਬਾਕੀ ਰਾਜੇ, ਜੇਕਰ ਤੁਸੀਂ ਪੰਜਾਬ ਪੁਲਿਸ ਦੀ 10,000, ਪਟਵਾਰੀ, ਸਾਰੇ ਦੀ ਭਰਤੀ ਸ਼ੁਰੂ ਕਰਨੀ ਹੈ ਤਾਂ ਰਾਜੇ ਤੁਸੀਂ ਆਪਣੀ ਐਪ ਡਾਊਨਲੋਡ ਕਰ ਦਿਓ ਪਲੇ ਸਟੋਰ ਤੋਂ, ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚੇ ਕੋਲ ਆਈਫੋਨ, ਉਹਨਾਂ ਨੇ ਕਲਾਸ ਪਲੱਸ ਐਪ ਡਾਊਨਲੋਡ ਕਰਨੀ ਹੈ। ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਤਿਆਰੀ ਕਰਵਾਈ ਜਾਂਦੀ ਹੈ। 75% ਰਾਜੇ ਆਪਣਾ ਆਫ ਚੱਲ ਰਿਹਾ ਹੈਗਾ ਰਾਜੇ। ਸਾਰੀ ਤਿਆਰੀ ਜ਼ੀਰੋ ਲੈਵਲ ਤੋਂ ਰਾਜੇ, ਜੇਕਰ ਕੋਈ ਬੱਚਾ ਪਹਿਲੀ ਵਾਰ ਵੀ ਤਿਆਰੀ ਕਰ ਰਿਹਾ ਤਾਂ ਸਿਰਾ ਲਾ ਦਾਂਗੇ ਆਪਾਂ। ਬਾਕੀ ਰਾਜੇ 90 ਤੋਂ 95% ਤੁਹਾਨੂੰ ਪਤਾ ਕਿ ਆਪਣੇ ਕੰਟੈਂਟ ਦੀ ਗਾਰੰਟੀ ਹੁੰਦੀ ਹੈ, ਕਰਵਾਏ ਹੋਏ ਦੇ ਵਿੱਚ ਹੀ ਹੁੰਦਾ। ਆਪਣਾ ਮੋਬਾਈਲ ਨੰਬਰ ਹੈ, ਐਪ ਤੇ ਕਿਸੇ ਬੱਚੇ ਨੂੰ ਕੋਈ ਪ੍ਰੋਬਲਮ ਹੈ ਤਾਂ ਕਾਲ ਕਰ ਸਕਦੇ ਹੋ।